ਕਰਕੇ ਹੁਣ ਮੈਂ ਬੇਨਤੀ ਕਰੂੰਗਾ ਦਲਜੀਤ ਸਿੰਘ ਜੋੜ ਸਿੰਘ ਵਾਲਾ ਕੋਟ ਬੁੱਢਾ ਜਥੇਬੰਦੀ ਦੇ ਆਗੂ ਆ, ਤੇ ਔਰ ਟਾਈਮ ਜਿਹੜਾ ਵਾ ਉਹ 4 ਕੁ ਮਿੰਟ ਦਾ, ਟਾਈਮ ਨੂੰ ਜ਼ਰੂਰ ਧਿਆਨ 'ਚ ਰੱਖਿਓ ਹੁਣ, ਕਿਉਂਕਿ ਟਾਈਮ ਪਿੱਛੇ ਥੋੜ੍ਹਾ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਰੋਂ ਦੁਰੇਡਿਓਂ, ਪੰਜਾਬ, ਹਰਿਆਣੇ ਤੇ ਥਾਵਾਂ ਥਾਵਾਂ ਤੋਂ ਆ ਕੇ ਇੱਕ ਮੰਚ ਤੇ ਇਸ ਧਰਨੇ ਰੂਪ ਦੇ ਵਿੱਚ ਥਾਵਾਂ ਥਾਵਾਂ ਤੋਂ ਆਏ ਹੋਏ ਵੱਖਰੇ ਵੱਖਰੇ ਬਾਗ ਬਗੀਚੇ ਦੇ ਫੁੱਲ ਤੇ ਵੱਖਰੇ ਵੱਖਰੇ ਤਰ੍ਹਾਂ ਦੇ ਵਿਚਾਰ ਰੱਖਣ ਵਾਲੇ ਧਰਨਾਕਾਰੀ ਸੂਰਬੀਰ ਯੋਧਿਓ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਨਾ ਜਦੋਂ ਸਰਕਾਰਾਂ, ਕਿਉਂਕਿ ਲੜਾਈ ਦੇ ਰੂਪ ਬਦਲਦੇ ਨੇ, ਕਦੇ ਲੜਾਈ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੱਬ ਨੂੰ ਵੀ ਉਲਾਮਾ ਮਾਰਿਆ ਕਿ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਫਿਰ ਮਹਾਰਾਜ ਨੇ ਕਿਹਾ, ਸ਼ੇਰ ਜਿਹੜਾ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਣ ਬੈਠੇ ਸੁੱਤੇ, ਚਾਕਰ ਨਾਂ ਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਮਹਾਰਾਜ ਨੇ ਉਸ ਸਮੇਂ ਸ਼ਾਂਤਮਈ ਰੂਪ ਦੇ ਵਿੱਚ ਉਚਾਰੀ ਹੋਈ ਬਾਣੀ ਅੱਜ ਸਾਡੇ ਸਾਹਮਣੇ ਇਹ ਨਕਸ਼ਾ ਲੈ ਕੇ ਆਉਂਦੀ ਹੈ ਕਿ ਹਕੂਮਤ ਰੂਪ ਬਦਲਦੇ ਨੇ ਰਾਜ ਕਰਨ ਵਾਲਿਆਂ ਦੇ, ਪੱਗਾਂ ਦੇ ਰੰਗ ਬਦਲਦੇ ਨੇ ਰਾਜ ਕਰਨ ਵਾਲਿਆਂ ਦੇ, ਪਰ ਨੀਤੀਆਂ ਨਹੀਂ ਬਦਲਦੀਆਂ ਵੀਰੋ। ਨੀਤੀ ਇੱਕ ਤੇ ਹੀ ਕੰਮ ਕਰਦੇ ਨੇ। ਉਹ ਨੀਤੀ ਕਿਹੜੀ ਹੈ? ਪਾੜੋ ਤੇ ਰਾਜ ਕਰੋ ਦੀ ਨੀਤੀ ਹੈ। ਬੁਰਕੀ ਪਾ ਕੇ ਕੁਛ ਨੂੰ ਆਪਣੇ ਵੱਲ ਕਰਨ ਦੀ ਨੀਤੀ ਹੈ। ਥੋੜ੍ਹੀ ਜਦੋਂ ਕੋਈ ਬਗਾਵਤ ਕਰਦਾ ਹੈ, ਉਹਨੂੰ ਦਾਬਣਾ, ਉਹਨੂੰ ਕੁੱਟਣਾ, ਉਹਨੂੰ ਮਾਰ ਕੇ ਅੰਦਰ ਸੁੱਟਣ ਦੀ ਨੀਤੀ ਹੈ। ਸਰਕਾਰਾਂ ਹਮੇਸ਼ਾ ਹੀ ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਦੋਂ ਅਸੀਂ ਉਹਨਾਂ ਦੇ ਖਿਲਾਫ ਬੋਲਦੇ ਹਾਂ, ਗੱਲ ਚੱਲ ਰਹੀ ਸੀ ਲੁੱਟ ਦੀ। ਜਦੋਂ ਲੁੱਟ ਹੈ, ਇੱਕ ਆਪਣੇ ਸਮਾਜ ਦੇ ਵਿੱਚ ਕੁੱਟ ਹੈ ਤੇ ਦੂਸਰਾ ਸੁੱਟ ਹੈ। ਅਸੀਂ ਕੀ ਕਰਦੇ ਹਾਂ? ਜਦੋਂ ਲੁੱਟ ਧਾਰਮਿਕ ਤੌਰ ਤੇ ਵੀ ਹੋ ਰਹੀ ਹੈ ਤੇ ਸਭ ਤੋਂ ਵੱਡੀ ਲੁੱਟ ਰਾਜਨੀਤਿਕ ਤੌਰ ਤੇ ਹੁੰਦੀ ਹੈ। ਤੇ ਜਦੋਂ ਅਸੀਂ ਲੁੱਟ ਕਰਨ ਵਾਲਿਆਂ ਦੇ ਖਿਲਾਫ ਬੋਲਦੇ ਹਾਂ ਵੀਰੋ, ਕੀ ਕਰਦੇ ਹਾਂ? ਲੁੱਟ ਕਰਨ ਵਾਲਿਆਂ ਦੇ ਖਿਲਾਫ ਬੋਲਦੇ ਹਾਂ ਤੇ ਫਿਰ ਸਾਨੂੰ ਕੁੱਟ ਖਾਣੀ ਪੈਂਦੀ ਹੈ, ਕਈ ਵਾਰ ਅੰਦਰ ਜਾਣਾ ਪੈਂਦਾ ਹੈ। ਉਹ ਕਈ ਤਰ੍ਹਾਂ ਦਾ ਸਾਡੇ ਤੇ ਤਸ਼ੱਦਦ ਹੁੰਦਾ ਹੈ।
ਤੇ ਕੁਛ ਅਸੀਂ ਖੁਸ਼ੀ ਦੇ ਵਿੱਚ ਆ ਕੇ ਸੁੱਟਾਂ ਵੀ ਬੜੀਆਂ ਕਰਦੇ ਆਂ। ਆਪਣੀ ਕੌਮ ਜਿਹੜੀ ਹੈ, ਕਿਸਾਨੀ ਜਾਂ ਪੰਜਾਬੀ ਕਹਿ ਲਓ ਸਾਰੇ ਹੀ, ਇਹ ਅਸੀਂ ਸ਼ੋਅ ਅਪ ਕਰਨ ਦੇ ਵੀ ਬੜੇ ਆਦੀ ਆਂ। ਅਸੀਂ ਜਦੋਂ ਮਾੜੀ ਜਿਹੀ ਕੋਈ ਖੁਸ਼ੀ ਹੋਵੇ, ਭਾਵੇਂ ਉਹ ਖੁਸ਼ੀ ਉਧਾਰੀ ਹੋਵੇ ਜਾਂ ਕਿਸੇ ਤਰ੍ਹਾਂ ਦੀ ਵੀ ਹੋਵੇ, ਫਿਰ ਅਸੀਂ ਡੀਜੇ ਲਾ ਕੇ, ਭੰਗੜੇ ਪਾ ਕੇ ਵਿਖਾਵੇ ਕਰਦੇ ਆਂ, ਸ਼ੋਅ ਅਪ ਕਰਦੇ ਆਂ, ਸੁੱਟ ਵੀ ਕਰਦੇ ਆਂ ਪੈਸੇ ਦੀ। ਤੇ ਜਦੋਂ ਅਸੀਂ ਧਰਨਿਆਂ ਦੇ ਵਿੱਚ ਆਉਨੇ ਆਂ ਤੇ ਦੂਰ ਦੁਰੇਡਿਆਂ ਤੋਂ ਚੰਗੀ ਸੋਚ ਰੱਖਣ ਵਾਲੇ ਬੰਦੇ ਸਾਨੂੰ ਇਹ ਦੱਸਦੇ ਨੇ, ਕੁੱਟ ਤੋਂ ਵੀ ਬਚਣਾ ਹੈ। ਤੇ ਜੇ ਸਰਕਾਰਾਂ ਦੇ ਨਾਲ ਅਸੀਂ ਲੜਨਾ ਹੈ ਤੇ ਅੱਜ ਦਾ ਜਿਹੜਾ ਸਮਾਂ ਹੈ, ਉਹ ਇਹ ਤਰੀਕਾ ਹੈ ਕਿ ਸ਼ਾਂਤਮਈ ਰਹਿ ਕੇ, ਡੰਡਾ ਝੰਡਾ ਲੈ ਕੇ, ਮੁਰਦਾਬਾਦ ਕਰਕੇ ਸਰਕਾਰ ਦੀ ਨੀਂਦ ਜਿਹੜੀ ਹੈ, ਉਹਨੂੰ ਗਹਿਰੀ ਸੁੱਤੀ ਹੋਈ ਨੀਂਦ ਸਰਕਾਰ ਜਿਹੜੀ ਹੈ, ਉਹਨੂੰ ਉਠਾ ਕੇ ਤੇ ਲੋਕਾਂ ਵੱਲ ਨੂੰ ਮੂੰਹ ਕਰਨਾ ਕਿ ਸਾਡੀ ਗੱਲ ਸੋਚੋ, ਸਾਡੀ ਗੱਲ ਮੰਨੋ, ਤੁਸੀਂ ਸਾਡੇ ਵਾਸਤੇ ਬਣਾਏ ਜੇ। ਆਹ ਜਿਹੜਾ ਕੰਮ ਹੈ ਨਾ ਸਾਡਾ ਜਥੇਬੰਦੀਆਂ ਦਾ, ਅਸਲ ਦੇ ਵਿੱਚ ਇਹ ਕੰਮ ਕਿਸ ਦਾ ਹੈ? ਇਹ ਕੰਮ ਜਿਹੜੇ ਸਾਡੇ ਚੁਣੇ ਹੋਏ ਲੀਡਰ ਉਹਨਾਂ ਦਾ ਹੈ ਕਿ ਸਾਡਾ ਜਿਹੜਾ ਟੈਕਸ ਦਾ ਪੈਸਾ ਹੈ, ਜਿਹੜਾ ਸਾਡਾ ਸਰਕਾਰ ਦਾ ਟੈਕਸ ਲਿਆਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਪੈਸਾ ਹੈ, ਉਹ ਕਿਸ ਤਰ੍ਹਾਂ ਸਹੀ ਜਗ੍ਹਾ ਤੇ ਲੱਗੇ, ਸਹੀ ਜਗ੍ਹਾ ਤੇ ਜਾਵੇ। ਜਿਹੜੇ ਸਾਡੇ ਨੌਕਰ ਨੇ, ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਨੇ, ਉਹ ਸਹੀ ਕੰਮ ਕਰਦੇ ਆ ਕਿ ਨਹੀਂ ਕਰਦੇ, ਇਹਦੀ ਪੈਰਵਾਈ ਕਿਹਨੇ ਕਰਨੀ ਹੈ? ਉਹਨਾਂ ਨੇ। ਪਰ ਉਹ ਚੋਰ ਤੇ ਕੁੱਤੀ ਕੀ ਹੈ, ਰਲ ਗਏ। ਚੋਰ ਕੁੱਤੀ ਰਲਣ ਕਰਕੇ ਉਹਨਾਂ ਆਪਸ ਦੇ ਵਿੱਚ ਕਿਹਾ ਕਿ ਕੁਝ ਮੈਨੂੰ ਦੇ ਦੇ, ਮੈਂ ਤੇਰੇ ਕੰਮ ਕਰੀ ਜਾਊਂਗਾ, ਤੂੰ ਮੇਰੇ ਕਰੀ ਜਾਵੀਂ, ਪੈਸੇ ਲੈ ਕੇ ਕੰਮ ਹੋਈ ਜਾਣਗੇ। ਤੇ ਆਮ ਜਨਤਾ ਜਿਹੜੀ ਹੈ, ਉਹ ਜਾਵੇ ਢੱਠੇ ਖੂਹ ਦੇ ਵਿੱਚ, ਉਹਦੀ ਕੋਈ ਫਿਕਰ ਨਹੀਂ ਹੈ। ਇਸ ਕਰਕੇ ਕੀ ਹੁੰਦਾ ਹੈ ਕਿ ਸਾਨੂੰ ਔਖੇ ਹੋ ਕੇ ਤੇ ਧਰਨੇ ਲਾਉਣੇ ਪੈਂਦੇ ਐ, ਘਰ ਛੱਡ ਕੇ ਸੜਕਾਂ ਤੇ ਬਹਿਣਾ ਪੈਂਦਾ ਹੈ। ਮੈਂ ਲਿਖਿਆ ਸੀ ਕਿਸੇ ਸਮੇਂ ਕਿ ਝੂਠ ਬੋਲ ਸਰਕਾਰ ਬਣਾ ਲਈ, ਝੂਠ ਬੋਲ ਸਰਕਾਰ ਬਣਾ ਲਈ, ਕਰਨੀ ਐ ਅਸੀਂ ਲੋਕਾਂ ਦੀ ਗੱਲ। ਜਦੋਂ ਕੋਈ ਵੀ ਵੋਟਾਂ ਲੈਣ ਆਉਂਦਾ ਤੇ ਕੋਈ ਨਹੀਂ ਕਹਿੰਦਾ ਕਿ ਮੈਂ ਮੰਤਰੀ ਬਣਨਾ ਹੈ, ਉਹ ਕੀ ਕਹਿੰਦਾ, ਮੈਂ ਲੋਕਾਂ ਦੀ ਗੱਲ ਕਰੂੰਗਾ। ਝੂਠ ਬੋਲ ਸਰਕਾਰ ਬਣਾ ਲਈ ਤੇ ਕਰਨੀ ਐ ਅਸੀਂ ਲੋਕਾਂ ਦੀ ਗੱਲ। ਸਰਕਾਰ ਬਣੀ ਤੇ ਸਭ ਕੁਝ ਬਦਲਿਆ, ਬੈਠ ਗਏ ਨੇ ਕੁਰਸੀ ਮੱਲ। ਚਿੱਟਾ ਅੱਜ ਵੀ ਓਦਾਂ ਹੀ ਵਿਕਦਾ ਹੈ ਜਿੱਦਾਂ ਵਿਕਦਾ ਸੀ ਪਰਸੋਂ ਜਾਂ ਕੱਲ੍ਹ। ਪਰਸੋਂ ਕੱਲ੍ਹ ਦਾ ਮਤਲਬ ਅਕਾਲੀ ਤੇ ਕਾਂਗਰਸ। ਚਿੱਟਾ ਅੱਜ ਵੀ ਓਦਾਂ ਹੀ ਵਿਕਦਾ ਹੈ ਜਿੱਦਾਂ ਵਿਕਦਾ ਸੀ ਪਰਸੋਂ ਜਾਂ ਕੱਲ੍ਹ। ਵਿਕਦੀ ਦਾ ਇਨਸਾਫ ਦਿਆਂਗੇ।
ਤੇ ਮੁਲਜ਼ਮ ਦਿਆਂਗੇ ਅੰਦਰ ਘੱਲ। ਕੱਲ੍ਹ ਪਰਸੋਂ ਬੇਅਦਬੀ ਹੋਈ ਇਸ ਸਰਕਾਰ ਦੇ ਵਿੱਚ, ਕੱਲ੍ਹ ਪਰਸੋਂ ਫਿਰੋਜ਼ਪੁਰ ਦੇ ਵਿੱਚ। ਬੇਅਦਬੀ ਦਾ ਇਨਸਾਫ ਦਿਆਂਗੇ, ਦੋਸ਼ੀ ਦਿਆਂਗੇ ਅੰਦਰ ਘੱਲ, ਕੱਚੇ ਮੁਲਾਜ਼ਮ ਪੱਕੇ ਕਰ ਦਿਆਂਗੇ, ਬੋਹੜ ਬਰੂਹਾਂ ਬੈਠੇ ਮੱਲ। ਪੰਜਾਬ ਦਾ ਕੋਈ ਮਸਲਾ ਹੱਲ ਨਹੀਂ ਹੋਇਆ, ਜਿੱਦਾਂ ਪਹਿਲਾਂ ਸੀ ਉਦਾਂ ਹੀ ਕੱਲ੍ਹ। ਰੋਡ ਰੁਕਣ ਤੇ ਧਰਨੇ ਲੱਗਦੇ ਤਾਂ ਫਿਰ ਹੁੰਦੇ ਮਸਲੇ ਹੱਲ। ਉੱਠੋ ਲੋਕੋ ਜੇ ਨਾ ਜਾਗੇ, ਉੱਠੋ ਲੋਕੋ ਜੇ ਨਾ ਜਾਗੇ, ਤੁਹਾਡੀ ਨਹੀਂ ਕਿਸੇ ਕਰਨੀ ਗੱਲ। ਉੱਠੋ ਲੋਕੋ ਜੇ ਨਾ ਜਾਗੇ, ਤੁਹਾਡੀ ਨਹੀਂ ਕਿਸੇ ਕਰਨੀ ਗੱਲ। ਇਸ ਕਰਕੇ ਜੇ ਤੁਹਾਨੂੰ ਆਪਣੀ ਗੱਲ ਕਰਾਉਣੀ ਹੈ ਤੇ ਤੁਹਾਨੂੰ ਜਾਗਣਾ ਪਵੇਗਾ, ਤੁਹਾਨੂੰ ਉੱਠਣਾ ਪਵੇਗਾ। ਮੌਕੇ ਦੀ ਸਰਕਾਰ ਨੂੰ ਜਿਹੜਾ ਹੈ ਜਿੰਦਾਬਾਦ ਮੁਰਦਾਬਾਦ ਕਰਨਾ ਪਵੇਗਾ, ਤਾਂ ਉਸ ਨੂੰ ਪਤਾ ਲੱਗੇਗਾ ਕਿ ਹਾਂ ਠੀਕ ਹੈ, ਤੁਸੀਂ ਤਖਤੇ ਪਲਟ ਦਿੰਦੇ ਜੇ, ਤੁਸੀਂ ਤਖਤਿਆਂ ਤੇ ਬੈਠਿਆਂ ਨੂੰ ਉਤਾਰ ਦਿੰਦੇ ਜੇ ਤੇ ਜਿਹੜੇ ਥੱਲੇ ਵਾਲੇ ਆ ਉਹਨਾਂ ਨੂੰ ਬਿਠਾ ਦਿੰਦੇ ਜੇ। ਪਾਵਰ ਤੁਹਾਡੇ ਹੱਥ ਦੇ ਵਿੱਚ ਹੈ। ਮੈਂ ਇਹ ਗੱਲ ਸੋਚ ਰਿਹਾ ਸੀ ਕਿ ਜਨਤਾ ਕੋਲੇ, ਕਈ ਕਹਿ ਦਿੰਦੇ ਠੱਗ ਬੂਟੀ ਹੈ, ਕੋਈ ਕਹਿੰਦਾ ਹੈ ਕਿ ਕਿਸੇ ਤਰ੍ਹਾਂ ਦਾ ਮੰਤਰ ਹੁੰਦਾ ਹੈ, ਕੋਈ ਕਿਸੇ ਤਰ੍ਹਾਂ ਦਾ ਜੰਤਰ ਹੁੰਦਾ ਹੈ, ਕੋਈ ਕਿਸੇ ਤਰ੍ਹਾਂ ਦਾ ਕੰਮ 1 ਮਿੰਟ 'ਚ ਸਵਾਰ ਦਿੰਦਾ ਹੈ। ਪਰ ਮੈਂ ਕਹਿੰਦਾ ਹੈ, ਇਸ ਸੰਵਿਧਾਨ ਅਨੁਸਾਰ, ਇਸ ਦੇਸ਼ ਅਨੁਸਾਰ ਤੁਹਾਡੇ ਕੋਲੇ 5 ਸਾਲ ਬਾਅਦ 2-4 ਸੈਕਿੰਡ ਦੀ ਪਾਵਰ ਆਉਂਦੀ ਹੈ। ਉਹ ਅਗੰਮੀ ਪਾਵਰ ਹੀ ਕਹਿ ਲਓ ਕਿ ਤੁਸੀਂ ਬਟਨ ਬਦਲ ਦਿੰਦੇ ਜੇ, ਦੱਬ ਦਿੰਦੇ ਜੇ ਤੇ ਦੁਨੀਆ ਦੇ ਤਖਤੇ ਬਦਲ ਜਾਂਦੇ ਨੇ। ਇਸ ਕਰਕੇ ਜਾਗੋ, ਜਦੋਂ ਤੱਕ ਵੋਟਰ ਜਾਗੇਗਾ, ਲੋਕ ਜਾਗਣਗੇ ਤੇ ਤਾਂ ਫਿਰ ਲੋਕਾਂ ਦੀ ਗੱਲ ਹੋਵੇਗੀ। ਇੰਨੀਆਂ ਕੁ ਬੇਨਤੀਆਂ ਦੇ ਨਾਲ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ।